ਅਰਸ਼ ਨਵਾਂ ਪਿੰਡ, ਅਮਨ ਭੋਗਪੁਰ, ਅਰਸ਼ ਨਵਾਂ ਪਿੰਡ, ਅਮਨ।
ਹੈਲੋ।
ਢੋਲਾ ਪਹਿਲਵਾਨ ਕਾਲਾ ਸੰਘਿਆ, ਜੰਗ ਪਹਿਲਵਾਨ ਕਾਂਜਲੀ, ਇਹ ਵੀ ਮੱਲ ਬਿਲਕੁਲ ਤਿਆਰ ਬਰ ਤਿਆਰ ਹੋ ਜਾਣ। ਅਰਸ਼ ਪਹਿਲਵਾਨ।
ਅੱਜ ਦਾ ਜਿਹੜਾ ਛਿੰਝ ਮੇਲਾ ਕਰਾ ਰਹੇ, ਕਿਵੇਂ?
ਪਵਿੱਤਰ ਸਥਾਨ ਬਣੇ ਹੋਏ ਨੇ, ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਇੱਥੇ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਨੇ।
ਇਹ ਪਿੰਡ ਭੇਟਾਂ ਦੇ ਵਿੱਚ ਬੜੀ ਪੁਰਾਣੀ ਜਗ੍ਹਾ ਆ। ਪਹਿਲਾਂ ਇਸ ਮੇਲੇ ਦੇ ਉੱਤੇ ਕਵਾਲੀਆਂ ਤੇ ਨਕਲਾਂ ਹੀ ਹੁੰਦੀਆਂ ਸੀ।
ਡੇਰਾ ਬਾਬਾ ਨਾਨਕ ਆਪਾਂ ਬਾਰਡਰ ਤੇ ਜਾਈਏ ਤੇ ਸਾਹਮਣੇ ਨਜ਼ਰ ਆਉਂਦਾ ਹੈ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ।
ਅੱਜ ਤੋਂ 35 35 36 ਸਾਲ ਪਹਿਲਾਂ ਅਸੀਂ ਛੋਟੀ ਛਿੰਝ ਸ਼ੁਰੂ ਕਰ ਦਿੱਤੀ।
ਔਰ ਬਹੁਤ ਹੀ ਵਧੀਆ ਚੱਲਦੀ ਹੋਈ ਕੁਸ਼ਤੀ।
ਇਹਦੇ ਵਿੱਚ ਬੜੇ ਤਕੜੇ ਤਕੜੇ ਜਿਹੜੇ ਪਹਿਲਵਾਨ ਆ ਚੁੱਕੇ ਆ, ਜਿੱਦਾਂ ਨਾਮੀ ਪਹਿਲਵਾਨ, ਜਿੱਦਾਂ ਮਿਹਰਦੀਨ, ਉਹ ਵੀ ਇੱਕ ਵਾਰੀ ਇੱਥੇ ਛਿੰਝ ਚਾਲੂ ਕਰਨ ਆਏ ਸੀ।
ਇੱਧਰਲੇ ਪਾਸੇ ਬਿੰਦਰ ਆ ਗਿਆ ਕਰਨ ਕਰਨ ਵਾਲਾ, ਬਹੁਤ ਹੀ ਸ਼ਾਨਦਾਰ। ਚੱਲ ਮੱਲਾ ਲਾ ਦੇ ਜੋਰ, ਰੱਖਿਆ ਧੌਣ ਤੇ ਗੋਡਾ, ਆ ਚੱਕ ਲੋ ਚੱਕ ਲੋ ਤੇ ਜਿੱਤ ਗਿਆ ਮੁੰਡਾ ਬਿੰਦਰ ਕਰਨ ਕਰਨ ਵਾਲਾ, ਬਿੰਦਰ ਕਰਨ ਕਰਨ ਵਾਲਾ ਜੇਤੂ ਹੋ ਗਿਆ।
ਛਿੰਦਾ ਪੱਟੀ ਵਾਲਾ ਵੀ ਆਇਆ ਸੀ ਤੇ ਹੋਰ ਮਿਹਰਦੀਨ ਦਾ ਮੁੰਡਾ ਇੱਕ ਵਾਰੀ ਇੱਥੋਂ ਪਟਕਾ ਗਿਆ ਸੀ। ਹੋਰ ਵੀ ਬੜੇ ਤਕੜੇ ਤਕੜੇ ਜਿਹੜੇ ਇੱਥੇ ਪਹਿਲਵਾਨ ਆ ਚੁੱਕੇ ਆ ਤੇ ਮੇਲਾ ਦਿਨ ਤੋਂ ਦਿਨ ਵੱਧਦਾ ਜਾਂਦਾ।
ਬਹੁਤ ਹੀ ਸ਼ਾਨਦਾਰ ਕੁਸ਼ਤੀ। ਕਾਲੇ ਪਹਿਲਵਾਨ ਕਾਲਾ ਸਿੰਘ ਅਮਰੀਕ ਪਹਿਲਵਾਨ
ਇਹ
ਬਾਬਾ ਜੀ, ਪਿੰਡ ਦੇ ਹੀ ਆ ਸਾਰੇ ਭਲਵਾਨ ਕੇ ਬਾਹਰੋਂ ਓਪਨ ਵੀ ਹੈ?
ਨੱਥੂਚਾਲ।
ਨਹੀਂ, ਬਾਹਰੋਂ ਆ ਪਹਿਲਵਾਨ ਸਾਰੇ ਜੀ। ਪਹਿਲਾਂ ਅੱਗੇ ਪਿੰਡ ਦੇ ਮੁੰਡੇ ਵੀ ਘੁਲਦੇ ਆ, ਮੈਂ ਜ਼ਿਆਦਾ ਪਹਿਲਵਾਨ ਬਾਹਰਲੇ ਆ।
ਵਾਹ ਜੀ ਵਾਹ, ਜੋਤਾ ਆ ਗਿਆ, ਜੋਤਾ ਆ ਗਿਆ ਭੱਜ ਕੇ ਮੇਰੇ ਕੋਲ।
ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਇਹ ਕਰਾਉਣਾ ਚਾਹੁੰਦੇ ਆ ਅਸੀਂ ਤਾਂ ਸੁਨੇਹਾ ਇਹ ਦੇਣਾ ਚਾਹੁੰਦੇ ਆ, ਜਿੱਦਾਂ 6 ਮਹੀਨੇ ਇੱਕ ਟੂਰਨਾਮੈਂਟ ਕਰਾਈਦਾ ਸਾਲ ਵਿੱਚ, ਇੱਕ ਛਿੰਝ ਕਰਾਈਦੀ ਆ ਕਿ ਲੋਕਾਂ ਦਾ ਨਸ਼ੇ ਵੱਲ ਨੂੰ ਧਿਆਨ ਨਾ ਜਾਵੇ, ਇੱਧਰ ਨੂੰ ਰਹਿਣ।
ਇਹ ਮੇਰੇ ਵੀਰੋ, ਜੋਤਾ ਆ ਗਿਆ ਤੁਹਾਡੇ ਨਗਰ ਦਾ ਬੇਟਾ, ਤਾੜੀ ਮਾਰ ਦਿਓ। ਭੰਗੀ ਦੀ ਕੁਸ਼ਤੀ ਦਾ ਵੱਡਾ ਮੱਲ ਆ। ਕਹਿੰਦੇ ਹੈਪੀ ਭੇਟਾਂ ਵਾਲੇ ਦਾ ਭਾਂਜਾ ਤੇ ਭੇਟਾ ਨਗਰ ਦਾ ਦੋਹਤਾ ਆ ਗਿਆ। ਮੁੰਡੇ ਦਾ ਦਿਹਾੜੀ ਨਗਰ ਅੰਦਰ ਜ਼ੋਰ ਜ਼ੋਰ ਕਹਿੰਦੇ ਨੱਥੂ ਚਾਲ ਅਖਾੜੇ ਦੇ ਵਿੱਚ ਕਰਦਾ।
ਪਰ ਇਹਦੇ ਵਿੱਚ ਅਸੀਂ ਕਾਮਯਾਬੀ ਹੋਏ ਆ। ਸਾਡੇ ਮੁੰਡੇ ਨੌਜਵਾਨ ਕਬੱਡੀ ਖੇਲ ਕੇ ਕੋਈ ਘੱਟ ਤੋਂ 20-25 ਮੁੰਡੇ ਬਾਹਰ ਚਲ ਗਏ ਆ।
ਚਾਰ ਪੈਸੇ ਦਵਾ ਦਿਓ।
ਦੇਖ ਰੇਖ ਦੇ ਵਿੱਚ ਇਹ ਅਖਾੜਾ ਚੱਲਦਾ ਮੇਰੇ ਵੀਰੋ।
ਤੇ ਹੁਣ ਕਿਵੇਂ ਸਹਿਯੋਗ ਕਿਵੇਂ ਆ ਰਿਹਾ ਤੁਹਾਨੂੰ?
ਔਰ ਮੇਰੇ ਨਾਲ ਖੜੇ ਰਮਨ ਕੋਚ ਸਾਹਿਬ, ਇਹਨਾਂ ਨੇ ਤਾੜੀ ਮਾਰ ਬਿਲਕੁਲ ਗੁਆਂਢੀ ਨਗਰ ਆ, ਇੱਥੇ ਕਹਿੰਦੇ ਜ਼ੋਰ ਕਰਾ ਰਹੇ ਨੇ ਰਮਨ
ਸੰਯੋਗ NRI ਵੀ ਆ ਰਿਹਾ, ਪਿੰਡ ਦੇ ਲੋਕ ਵੀ ਉਗਰਾਹੀ ਕਾਫੀ ਦਿੰਦੇ ਆ ਤੇ ਸਾਰੇ
ਠੀਕ ਹੈ ਜੀ।
ਕੋਚ ਸਾਹਿਬ।
ਕਰ ਰਹੇ ਆ।
ਇਹ ਪਿੰਡ ਭੇਟਾਂ, ਜ਼ਿਲ੍ਹਾ ਕਪੂਰਥਲਾ।
ਪਹਿਲਵਾਨ ਕੱਲੋ ਵਾਲਾ ਤੇ ਜੱਗੀ ਪਹਿਲਵਾਨ ਨੱਥੂ ਚਾਲ।
ਹਾਂਜੀ, ਅੱਜ ਪਿੰਡ ਵਿੱਚ ਮੇਲਾ ਕਰਾਇਆ ਜਾ ਰਿਹਾ ਛਿੰਝ
ਜੱਗੀ ਭੱਜ ਗਿਆ ਦੋਨਾਂ।
ਹਾਂਜੀ ਹਾਂਜੀ, ਬਹੁਤ ਵਧੀਆ ਪਹਿਲਵਾਨ
ਮੇਲਾ।
ਨੰਬਰ ਝੰਡੇ ਦੀ ਕੁਸ਼ਤੀ ਆ।
ਪਿੰਡ ਦੇ ਨੇਗੇ, ਬਾਹਰੋਂ ਪਹਿਲਵਾਨ ਆਏ ਆ,
ਹੋ ਆ ਗਏ ਜੱਗੀ,
ਹਾਂਜੀ,
ਪਿੰਡ ਦੇ ਵੀ ਹੈਗੇ ਆ।
ਮਾਰਦੇ ਤਾੜੀਆਂ।
ਹਾਂ, ਕਿਵੇਂ ਦਾ ਲੱਗ ਰਿਹਾ ਜੀ ਅੱਜ ਫਿਰ?
ਨੱਥੂ ਚਾਲੀਏ ਜੱਗੀ ਆ
ਬਹੁਤ ਵਧੀਆ ਲੱਗ ਰਿਹਾ ਮੇਲਾ।
ਹਾਂ, ਕਿੰਨੇ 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 ਕੁ ਭਲਵਾਨ ਜਿਹੜੇ ਕੁਸ਼ਤੀਆਂ ਲੜ ਰਹੇ ਜੀ?
ਤੇ ਨਾਲ ਸ਼ਾਨਵੀਰ ਪਹਿਲਵਾਨ ਆ ਗਿਆ ਮੇਰੇ ਵੀਰੋ।
ਤਕਰੀਬਨ ਅਜੇ ਤਾਂ ਘੁਲ ਚੁੱਕੇ ਆ, ਤਕਰੀਬਨ 20 ਕੁ ਪਹਿਲਵਾਨ ਜੁੱਟ ਘੁਲ ਚੁੱਕੇ ਆ।
ਸਿੱਖੀ ਸਰੂਪ ਮੁੰਡੇ ਜ਼ੋਰ ਕਰ ਰਹੇ ਆ।
ਅੱਜ ਦਾ ਜਿਹੜਾ ਮੇਲਾ ਆ ਬਾਬੇ ਚਸ਼ਮੇ ਦੇ ਸਥਾਨ ਤੇ ਹੋ ਰਿਹਾ।
ਪ੍ਰਤਾਪ ਆ ਗਿਆ ਮੇਰੇ ਵੀਰੋ।
ਅੱਜ ਲਾਸਟ ਆ, ਕੱਲ ਵੀ ਹੋਇਆ ਸੀ, ਅੱਜ ਵੀ ਹੋਇਆ। ਇਹ ਮੇਲਾ ਬਹੁਤ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ।
ਜੁਝਾਰ
ਇੱਥੇ ਇੱਕ ਛੋਟੀ ਜਿਹੀ ਜਗ੍ਹਾ ਸੀ, ਫਿਰ ਪਿੰਡ ਨੇ ਜਿਹੜਾ ਉਦਮ ਕਰਕੇ ਪੈਸੇ ਇਕੱਠੇ ਕਰਕੇ ਇਹ ਜਗ੍ਹਾ ਨੂੰ ਬਹੁਤ ਸੁੰਦਰ ਬਣਾਇਆ।
ਜੁਝਾਰ ਪਹਿਲਵਾਨ ਪ੍ਰਤਾਪ ਪਹਿਲਵਾਨ ਨੱਥੂ ਚਾਲ, ਬਹੁਤ ਹੀ ਵਧੀਆ ਕੁਸ਼ਤੀ ਆ।
ਉਸ ਤੋਂ ਬਾਅਦ ਇੱਥੇ ਮੇਲਾ ਲੱਗਣਾ ਸ਼ੁਰੂ ਹੋ ਗਿਆ।
ਜੁਝਾਰ ਤੇ ਪ੍ਰਤਾਪ ਮੇਰੇ ਖਿਆਲ ਹਾਂ ਦੋਨੋਂ ਮੱਲ ਸਿੱਖੀ ਸਰੂਪ ਦੇ ਵਿੱਚ ਅੱਜ ਭੇਟਾਂ ਦੀ ਧਰਤੀ ਦੇ ਉੱਤੇ ਘੁਲਣਗੇ ਔਰ ਲਾਈਵ ਤੱਕ ਰਹੇ ਸਾਡੇ
ਪਹਿਲੇ ਛੋਟੀ ਗੱਲਬਾਤ ਸੀ, ਹੁਣ ਤਾਂ ਬਹੁਤ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਇਹ ਮੇਲਾ।
ਹੁਣ ਇਹ ਮੇਲਾ 2 ਦਿਨ ਲੱਗਦਾ ਆ। ਇੱਥੇ ਨਕਲਾਂ ਹੁੰਦੀਆਂ, ਕਵਾਲੀਆਂ ਹੁੰਦੀਆਂ, ਚਾਹ ਪਕੌੜਿਆਂ ਦਾ ਲੰਗਰ ਲਾਇਆ ਜਾਂਦਾ, ਜਲੇਬੀ ਵਰਤਾਈ ਜਾਂਦੀ ਆ ਤੇ ਬਹੁਤ ਦੂਰ ਦੀਆਂ ਸੰਗਤਾਂ ਇੱਥੇ ਆ ਕੇ ਨਮਸਤਕ ਹੁੰਦੀਆਂ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਪਿੰਡ ਵਾਸੀ?
ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਆ, ਸਤਿਗੁਰ ਕਿਰਪਾ ਕਰੇ ਸਾਰੇ ਪਰਿਵਾਰ ਤੇ, ਸਾਰੇ ਆਪਣੀ ਜਗ੍ਹਾ ਖੁਸ਼ ਰਹਿਣ। ਜਿੰਨੇ ਵੀ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੇ ਵੀਰ ਭੈਣ ਭਰਾ ਬੈਠੇ ਆ, ਸਾਰੇ ਇਸ ਮੇਲੇ ਦੇ ਸੁੱਖਣਾ ਸੁੱਖਦੇ ਆ, ਉਹਨਾਂ ਦੀ ਸੁੱਖਣਾ ਪੂਰੀ ਹੁੰਦੀ ਆ। ਬਾਬਾ ਜੀ ਉਹਨਾਂ ਦੀ ਪਾਰ ਕਿਰਪਾ ਕਰਦੇ ਆ, ਕਿਸੇ ਗੱਲ ਦੀ ਟੋਟ ਨਹੀਂ ਰਹਿਣ ਦਿੰਦੇ।
ਠੀਕ ਹੈ ਜੀ, ਆਪਣਾ ਨਾਮ ਦੱਸ ਦਿਓ।
ਮੈਂ ਡਾਕਟਰ ਰਾਮ ਲਵਾਇਆ, ਹਰ ਸਾਲ ਫ੍ਰੀ ਮੈਡੀਕਲ ਕੈਂਪ ਲਗਾਉਂਦਾ ਆ ਤੇ ਬਾਬਾ ਜੀ ਦਾ ਸ਼ੁਕਰਗੁਜ਼ਾਰ ਕਰਦਾ ਆ।
ਠੀਕ ਹੈ।
ਸਾਰੇ ਖੁਸ਼ ਰਹਿੰਦੇ, ਇੱਥੇ ਜਗ੍ਹਾ ਤੇ ਆ ਕੇ ਸ਼ਾਂਤੀ ਮਿਲਦੀ ਆ, ਹਰ ਸੁਖਨਾ ਪੂਰੀ ਹੁੰਦੀ।
ਠੀਕ ਹੈ।
ਜੋ ਵੀ ਕੋਈ ਸੱਚੇ ਮਨ ਦੇ ਨਾਲ ਇੱਥੇ ਸੁਖਣਾ ਸੁੱਖਦਾ ਆ, ਉਹਦੀ ਸੰਪੂਰਨ ਹੁੰਦੀ ਆ। ਇਸੇ ਕਰਕੇ ਲੋਕ ਉਤਸ਼ਾਹ ਕਰਕੇ ਇੱਥੇ ਆਉਂਦੇ ਆ, ਨਮਸਤਕ ਹੁੰਦੇ ਆ।
ਸਿੱਧੂ ਆ ਤੇ ਮੈਂ ਇੱਥੇ ਬਹੁਤ ਚਿਰਾਂ ਦਾ ਬਾਹਰ ਰਹਿਣਾ।
ਹਾਂਜੀ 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 ਹਾਂਜੀ।
ਮੈਂ ਬਹੁਤ ਚਿਰਾਂ ਬਾਅਦ, 20 ਕੁ ਸਾਲਾਂ ਬਾਅਦ ਇੱਥੇ ਆਇਆ ਤੇ ਇਸ ਟਾਈਮ ਤੇ ਮੇਲਾ ਲੱਗ ਰਿਹਾ ਸੀ। ਬੜੀ ਖੁਸ਼ੀ ਹੋਈ ਹੈ ਕਿ ਸਾਰਾ ਪਿੰਡ ਇਕੱਠਾ ਹੋਇਆ ਤੇ ਇਸ ਮੇਲੇ ਦੀ ਮੈਨੂੰ ਇਹ ਵੱਡੀ ਖੂਬੀ ਆ ਕਿ ਸਾਡਾ ਪਿੰਡ ਰਲ ਕੇ ਕਰਾਉਂਦਾ ਤੇ ਬਹੁਤ ਸਾਲਾਂ ਤੋਂ ਕਰਾ ਰਿਹਾ। ਐਂਡ ਪਿੰਡ ਦੇ ਸਾਰੇ ਬੰਦੇ ਆਪੋ ਆਪਣੀ ਜੋ ਜੋ ਉਹਨਾਂ ਦੀ ਕੰਟਰੀਬਿਊਸ਼ਨ ਆ, ਉਹਨਾਂ ਦੀ ਸਹਾਇਤਾ ਦੇ ਨਾਲ ਹੁੰਦਾ।
ਠੀਕ ਹੈ।
ਐਂਡ ਇਦਾਂ ਨਹੀਂ ਕਿ ਬਾਹਰੋਂ ਆ ਕੇ ਬੰਦੇ ਪੈਸੇ ਪਾਏ ਕਰਾਉਂਦੇ, ਸਾਰਾ ਪਿੰਡ ਹੀ ਕਰਾਉਂਦਾ। ਐਂਡ ਮੈਨੂੰ ਬੜਾ ਮਾਣ ਆ ਕਿ ਸਾਡਾ ਪਿੰਡ ਇਦਾਂ ਰਲ ਮਿਲ ਕੇ ਬੈਠਾ, ਇਕੱਠੇ ਆ, ਇਹਨਾਂ ਦੀ ਏਕਤਾ ਆ। ਜਿਹੜਾ ਵੀ ਕੰਮ ਦਿਨ ਇਦਾਂ ਦਿਨ ਸੌਦ ਹੁੰਦਾ, ਉਹ ਰਲ ਕੇ ਮਨਾਉਂਦੇ ਆ।
ਵੈਸੇ NRI ਦਾ ਸਪੋਰਟ ਮਿਲਦੀ ਇਹਨਾਂ ਨੂੰ ਨਾਲ?
ਇਹਨਾਂ ਜਿੰਨੀ ਕਰ ਸਕਦੇ ਉਹ ਤਾਂ ਹਾਜ਼ਰ ਆ, ਪਰ ਇਹ ਸਾਰਾ ਸਹਿਯੋਗ ਜਿਹੜਾ ਇਹ ਪਿੰਡ ਦਾ ਹੀ ਆ।
ਠੀਕ ਆ।
ਹਾਂਜੀ,
ਹੋਰ ਬਾਕੀ ਪਿੰਡਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਕਵਾਂਗੇ ਕਿ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਆ ਲਾਗੇ ਆ, ਰਲ ਮਿਲ ਕੇ ਰਹੋ, ਇਤਫਾਕ ਦੇ ਨਾਲ ਰਹੋ, ਪਿੰਡ ਵਿੱਚ ਏਕਤਾ ਰੱਖੋ, ਜਿਹੜੀ ਸਭਤਾ ਆ ਉਹਨੂੰ ਸੇਧ ਸਹੀ ਮਿਲੂਗੀ।
ਠੀਕ।
ਹਾਂ, ਬਸ।